ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਹੁਸ਼ਿਆਰਪੁਰ ਦਾ ਹਲਕਾ ਚੱਬੇਵਾਲ ਦਾ ਪਿੰਡ ਕੁਕੜਾਂ ਵਾਲਾ ਚੋਅ ਦਾ ਜੋ ਬੰਨ੍ਹ 20 ਅਗਸਤ ਨੂੰ ਟੁੱਟਿਆ ਸੀ ਜੀ, ਤੇ ਜਿਸ ਨੂੰ 4 ਸਤੰਬਰ ਨੂੰ ਬੰਨ੍ਹਣਾ ਸ਼ੁਰੂ ਕੀਤਾ ਆ ਸਰਕਾਰ ਵੱਲੋਂ, ਤੇ ਆਲੇ ਦੁਆਲੇ ਪਿੰਡ ਵੀ ਸਹਿਯੋਗ ਕਰ ਰਹੇ ਨੇ ਜੀ। ਪਿੰਡ Ajnoha, Baddon, ਨੰਗਲਾਂ, ਠੱਲਾਂ, ਚੈੜਾਂ, ਜਲਵੇੜਾ, ਟੋਡਰਪੁਰ, ਰਹੱਲੀ, ਰੂਪੋਵਾਲ, ਕੁੱਕੜਾਂ, ਮਾਲਾਂ, ਧੱਪੜਾਂ, ਡਾਂਡੀਆਂ, ਗੋਪਾਲੀਆਂ। ਤੇ ਅੱਜ ਚੌਥੇ ਦਿਨ ਦੀ ਸੇਵਾ ਚੱਲ ਰਹੀ ਹੈ ਜੀ। ਮੇਨ ਲੀਡ ਪਿੰਡ ਕਰ ਰਹੇ ਨੇ ਜੀ, ਪਿੰਡ Baddon, Ajnoha, ਕੁੱਕੜਾਂ ਤੇ ਰੂਪੋਵਾਲ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੋ ਤਨ ਮਨ ਧਨ ਨਾਲ ਆਪਣਾ ਸਹਿਯੋਗ ਕਰ ਰਹੇ ਨੇ। ਤੇ ਡੇਲੀ ਲੰਗਰ ਦੀ ਸੇਵਾ ਗੁਰਦੁਆਰਾ ਸਾਹਿਬ ਸ਼੍ਰੀ ਬਾਬਾ ਕਰਮ ਸਿੰਘ ਜੀ Baddon ਵੱਲੋਂ ਹੋ ਰਹੀ ਹੈ ਜੀ। ਬਾਕੀ ਸੇਵਾ ਚੱਲ ਰਹੀ ਹੈ ਤੇ ਇੱਥੇ ਲਗਾਤਾਰ ਚਾਹ ਦੇ ਪਕੌੜੇ ਲੰਗਰ, ਹੋਰ ਵੀ ਕੋਈ ਨਾ ਕੋਈ ਸੰਗਤਾਂ ਛਕਣ ਵਾਸਤੇ ਕੋਈ ਨਾ ਕੁਛ ਲੈ ਕੇ ਆਈ ਜਾ ਰਹੀਆਂ ਨੇ ਜੀ। ਤੇ ਸਾਰੀਆਂ ਸੰਗਤਾਂ ਧੰਨਵਾਦ ਕਰਦੇ ਹਾਂ ਟਰੈਕਟਰ ਵਾਲੇ ਵੀਰਾਂ ਦਾ, ਪੰਚ ਸਤਨਾਮ ਸਿੰਘ ਵੀ, ਉਹ ਵੀ ਆਪਣੇ ਟਰੈਕਟਰ ਨਾਲ ਸੇਵਾ ਕਰਵਾ ਰਹੇ ਨੇ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਅੱਜ ਵੀ Baddon ਤੋਂ ਸੰਤ ਮਈਏ ਦਾਸ ਜੀ ਦੇ ਮੁੱਖ ਸੇਵਾਦਾਰ ਬਾਬਾ ਗੁਰਚਰਨ ਸਿੰਘ ਪਹੁੰਚੇ ਹੋਏ ਨੇ ਤੇ ਕੱਲ੍ਹ ਵੀ ਆਏ ਸੀ, ਅੱਜ ਵੀ ਸੰਗਤ ਵਾਸਤੇ ਕੋਈ ਨਾ ਕੋਈ ਛਕਣ ਵਾਸਤੇ ਲੈ ਕੇ ਆਏ ਆ ਜੀ। ਧੰਨਵਾਦ ਕਰਦੇ ਇਹਨਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਟਰਾਲੀ ਮਿੱਟੀ ਸਿੱਟ ਗਈ ਹੈ ਜੀ ਤੇ ਜੇਸੀਬੀ ਮਿੱਟੀ ਗਾਹਾਂ ਧੱਕੀ ਜਾ ਰਹੀ ਹੈ। ਕੱਲ੍ਹ ਟਰੈਕਟਰ ਲੱਗਾ ਹੋਇਆ ਸੀ, ਟਰੈਕਟਰ ਨਾਲ ਕਰਾਹ ਸੀ ਪਿਛਲੇ ਪਾਸੇ, ਪਰ ਉਹਨਾਂ ਗੱਲ ਨਹੀਂ ਬਣ ਰਹੀ ਸੀ ਬਹੁਤੀ, ਜ਼ੋਰ ਬਹੁਤ ਲੱਗ ਰਿਹਾ ਸੀ। ਤੇ ਦੂਜੀ ਲਹਿਰ ਚੱਲ ਰਹੀ ਹੈ ਰੈਕਾਂ ਦੀ, ਤੇ ਇਹਦਾ ਸਾਈਜ਼ ਹੈਗਾ ਇਹ ਆ 10 ਬਾਈ 6, ਹਾਈਟ 8 ਫੁੱਟ ਹੀ ਹੈ ਜੀ। ਤੇ ਇਹ ਵੀ ਲਗਭਗ 9ਵੀਂ 10ਵੀਂ ਸ਼ੁਰੂ ਹੋ ਚੁੱਕੀ ਹੈ ਜੀ। ਤੇ ਲਗਭਗ ਇੱਕ ਰੈਕ 'ਚ 400-450 ਬੋਰੀ ਪੈਂਦੀ। ਪਹਿਲਾਂ ਤੁਹਾਨੂੰ 300 ਬੋਰੀ ਕਹਿੰਦੇ ਸੀ, ਅੱਜ ਲਾਪਾ ਕਹਿਣ ਵੀ 400-450 ਬੋਰੀ ਪੈ ਜਾਂਦੀ ਹੈ ਇੱਕ ਰੈਕ ਵਿੱਚ।
ਅੱਜ ਸੰਗਤਾਂ ਵਾਸਤੇ ਚਾਹ ਪਕੌੜਿਆਂ ਦੀ ਸੇਵਾ ਜੀ ਪਿੰਡ ਰੂਪੋਵਾਲ ਤੇ ਕੁੱਕੜਾਂ ਦੀ ਸੰਗਤ ਵੱਲੋਂ ਕੀਤੀ ਗਈ ਹੈ ਜੀ। ਬ੍ਰੈਡ ਦੇ ਪਕੌੜੇ ਤੇ ਆਲੂ ਵਾਲੇ ਨਾਲ ਪਕੌੜੇ ਸੀ ਜੀ। ਫਿੰਗਰ ਕਹਿੰਦੇ ਜੀ ਆਪਾਂ ਨੂੰ। ਧੰਨਵਾਦ ਕਰਦੇ ਉਹਨਾਂ ਪਿੰਡਾਂ ਦਾ ਜੀ, ਸੰਗਤਾਂ ਵਾਸਤੇ ਚਾਹ ਪਕੌੜਿਆਂ ਦੀ ਸੇਵਾ ਕੀਤੀ ਹੈ ਜੀ। ਕੁੱਕੜਾਂ ਪਿੰਡ ਦੀ ਸੰਗਤ ਵੀ ਜ਼ੋਰਾਂ ਸ਼ੋਰਾਂ ਨਾਲ ਡੇਲੀ ਆ ਕੇ ਸੇਵਾ ਕਰਾਉਂਦੀ ਹੈ ਜੀ ਤੇ ਸਮੂਹ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜੀ। ਇੱਧਰ ਸੰਗਤਾਂ ਰੂਪੋਵਾਲ ਲੱਗੀਆਂ ਹੋਈਆਂ ਜੀ ਸੇਵਾ ਕਰਾਉਣ।
ਉਹ ਯਾਰ ਭਾਈ ਹੱਥ ਨਹੀਂ ਕਹਿੰਦੇ। ਉਹ ਯਾਰ ਚੱਕਣੇ ਕਹਿੰਦੇ ਇਹ।
ਅੱਜ ਠੇਕੇਦਾਰ ਦੇ ਲਗਭਗ 79 ਮਜ਼ਦੂਰ ਲੇਬਰ ਕੰਮ ਕਰ ਰਹੀ ਹੈ ਜੀ ਤੇ ਪਹਿਲੀ ਲਹਿਰ 17 ਰੈਕ ਲੱਗ ਚੁੱਕੇ ਨੇ ਜੀ ਥੱਲੇ ਪਾਸੇ। ਇਹ ਸਾਈਜ਼ ਹੈਗਾ ਆ 10 ਬਾਈ 8, ਹਾਈਟ ਹੈਗੀ 4 ਫੁੱਟ। ਅੱਜ ਸੇਵਾ ਦਾ ਚੌਥਾ ਦਿਨ ਵਾ। ਆ ਹੁਣ ਧੁੱਪ ਵੀ ਨਿਕਲ ਆਈ ਹੈ ਜ਼ੋਰ ਨਾਲ। ਪਹਿਲਾਂ ਮੀਂਹ ਪੈ ਕੇ ਹਟਿਆ ਤੇ ਧੁੱਪ ਵੀ ਨਿਕਲ ਆਈ ਨਾਲ ਅੱਜ। ਸੰਗਤ ਨੂੰ ਅੱਜ ਬਦਾਮ ਤੇ ਸੌਗੀ ਵੰਡੇ ਜਾ ਰਹੇ ਨੇ ਜੀ।
ਦੇਖੀਏ ਲੈਣਾ ਪਾਣੀ ਰੱਖ ਥੱਲੇ ਰੱਖ।
ਹਲਵਾ ਵਾਹਿਗੁਰੂ ਜੀ, ਹਲਵਾ ਵਾਹਿਗੁਰੂ, ਹਲਵਾ ਵਾਹਿਗੁਰੂ ਜੀ, ਜਲ ਜੀ, ਜਲ ਜੀ, ਹਲਵਾ ਵਾਹਿਗੁਰੂ ਜੀ।
ਹਲਵਾ ਜੀ,
ਉੱਪਰਲੀ ਲਹਿਰ ਹੈਗੀ ਆ 10 ਬਾਈ 6 ਫੁੱਟ, ਹਾਈਟ 4 ਫੁੱਟ। ਅੱਜ ਵੀ ਪਿੰਡ ਰੂਪੋਵਾਲ ਤੋਂ ਨਾਲ ਸੰਗਤਾਂ ਸੇਵਾ ਕਰਵਾ ਰਹੀਆਂ ਆ ਕੇ ਜੀ।
ਬੰਦੇ ਭੇਜੋ।
ਹੋਰ ਵੀ ਆਲੇ ਦੁਆਲੇ ਪਿੰਡਾਂ ਦੀਆਂ ਸੰਗਤਾਂ ਨਾਲ ਸੇਵਾ ਕਰਵਾ ਰਹੀਆਂ ਜੀ।
ਬੰਦੇ ਭੇਜੋ ਇੱਧਰੋਂ।
ਤੇ ਨਰੇਗਾ ਦੀ ਬੀਬੀਆਂ ਵੀ ਲੱਗੀਆਂ। ਅੱਜ ਲੰਗਰ ਵਿੱਚ ਕੜ੍ਹੀ ਪਕੌੜਾ, ਪ੍ਰਸ਼ਾਦਾ ਤੇ ਨਾਲ ਮੂੰਗੀ ਦਾ ਪ੍ਰਸ਼ਾਦ ਬਣਾਇਆ ਹੋਇਆ ਜੀ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਵਾਹਿਗੁਰੂ ਜੀ, ਪ੍ਰਸ਼ਾਦਾ ਵਾਹਿਗੁਰੂ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੰਗਰ ਦੀ ਸੇਵਾ ਚੱਲ ਰਹੀ ਹੈ ਜੀ ਤੇ ਡੇਲੀ ਦੁਪਹਿਰ ਨੂੰ ਲੰਗਰ ਗੁਰਦੁਆਰਾ ਸਾਹਿਬ ਸ਼੍ਰੀ ਬਾਬਾ ਕਰਮ ਸਿੰਘ ਜੀ Baddon ਵੱਲੋਂ ਸੇਵਾ ਕੀਤੀ ਜਾ ਰਹੀ ਆ।
ਪ੍ਰਸ਼ਾਦਾ ਜੀ। ਪ੍ਰਸ਼ਾਦਾ ਜੀ। ਪ੍ਰਸ਼ਾਦਾ ਜੀ।
ਸਮੂਹ ਕਮੇਟੀ ਦਾ ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ ਕਰਦੇ ਆ ਜੀ।
ਕਿੱਥੇ ਚੱਲੇ? ਪ੍ਰਸ਼ਾਦਾ ਜੀ ਰੱਖਣ ਨੂੰ ਤਾਂ ਜਗ੍ਹਾ ਹੈ।
ਮੀਂਹ ਬਹੁਤ ਜ਼ੋਰ ਨਾਲ ਪੈ ਕੇ ਹਟਿਆ ਜੀ ਹੁਣ ਤੇ ਇਸ ਵਕਤ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ। ਹੁਣੇ ਥੋੜ੍ਹੇ ਦੇਰ ਪਹਿਲਾਂ ਧੁੱਪ ਸੀ ਤੇ ਹੁਣ ਕਾਫੀ ਜ਼ੋਰ ਨਾਲ ਮੀਂਹ ਸ਼ੁਰੂ ਹੋ ਗਿਆ ਹੈ। ਤੇ ਦੇਖ ਸਕਦੇ ਹੋ ਮੇਰਾ ਮੋਬਾਈਲ ਵੀ ਭਿੱਜਣ ਡਿਆ। ਅੱਜ ਵੀ ਸੰਗਤਾਂ ਆਲੇ ਦੁਆਲੇ ਪਿੰਡਾਂ ਦੀਆਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਜੀ ਤੇ ਨਰੇਗਾ ਦੀ ਬੀਬੀਆਂ ਵੀ ਲੱਗੀਆਂ ਹੋਈਆਂ ਨਾਲ। ਜੇਸੀਬੀ ਤੇ ਪੋਕਲੈਨ ਲੱਗੀ ਹੋਈ ਹੈ ਜੀ। ਪੋਕਲੈਨ ਮਿੱਟੀ ਪੱਟ ਰਹੀ ਆ ਤੇ ਜੇਸੀਬੀ ਮਿੱਟੀ ਭਰ ਭਰ ਟਰਾਲੀਆਂ ਇੱਥੇ ਭੇਜ ਰਹੀ ਹੈ ਤੇ ਇੱਥੇ ਟਰਾਲੀਆਂ ਅਨਲੋਡ ਹੋ ਰਹੀਆਂ ਨੇ ਤੇ ਲਗਭਗ 20 ਫੁੱਟ ਦੇ ਕਰੀਬ ਏਰੀਆ ਕਵਰ ਹੋਇਆ ਹਲੇ। ਇੱਥੇ ਕਾਫੀ ਟੋਆ ਪਿਆ ਹੋਇਆ ਸੀ।